ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਜਲਨ ਹੋਣਾ, ਸਿਰਫ ਪੈਰਾਂ ਵਿੱਚ ਹੀ ਨਹੀਂ, ਕਈਆਂ ਨੂੰ ਤਾਂ ਹੱਥਾਂ ਦੇ ਵਿੱਚ ਵੀ ਜਲਨ ਦੀ ਪ੍ਰੋਬਲਮ ਹੁੰਦੀ ਹੈ। ਸੋ ਅੱਜ ਆਪਾਂ ਇਸੇ ਦੇ ਉੱਪਰ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਇਸ ਦੇ ਕਾਰਨ ਨੂੰ ਜ਼ਰੂਰ ਸਮਝਾਂਗੇ, ਨਾਲ ਦੀ ਨਾਲ ਜ਼ਰੂਰ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹ ਵੀ ਦੱਸਾਂਗੀ ਕਿ ਆਪਣੀ ਡਾਈਟ ਵਿੱਚ ਤੁਸੀਂ ਕੀ ਸ਼ਾਮਿਲ ਕਰਨਾ ਹੈ ਜਿਸ ਦੇ ਨਾਲ ਤੁਸੀਂ ਆਪਣੇ ਪੈਰਾਂ ਦੀ ਜਲਨ ਦੀ ਪ੍ਰੋਬਲਮ ਤੋਂ ਰਾਹਤ ਪਾ ਸਕਦੇ ਹੋ। ਦੇਖੋ, ਸੁਣਨ ਨੂੰ ਕਹਿਣ ਨੂੰ ਇਹ ਭਾਵੇਂ ਆਮ ਜਿਹੀ ਗੱਲ ਲੱਗਦੀ ਹੈ, ਪਰ ਜਿਨ੍ਹਾਂ ਨੂੰ ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਹੈ ਉਹ ਜਾਣਦੇ ਨੇ ਕਿ ਕਿੰਨਾ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਰਾਤ ਨੂੰ ਸੌਣ ਵੇਲੇ ਤਾਂ ਇਹ ਪ੍ਰੋਬਲਮ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਅੱਜ ਪਹਿਲਾਂ ਸਭ ਤੋਂ ਆਪਾਂ ਇਹ ਇਹਦੇ ਰੀਜ਼ਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੀ ਕਾਰਨ ਹੁੰਦੇ ਨੇ ਜਿਸ ਕਾਰਨ ਇਹ ਪੈਰਾਂ ਦੇ ਵਿੱਚ ਜਲਨ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਤਾਂ ਕਿ ਤੁਸੀਂ ਆਪਣੀਆਂ ਕੁਝ ਖਾਣ ਪੀਣ ਦੀਆਂ ਆਦਤਾਂ ਉਸ ਦੇ ਹਿਸਾਬ ਦੇ ਨਾਲ ਬਦਲ ਸਕੋ, ਆਪਣੇ ਲਾਈਫ ਸਟਾਈਲ ਨੂੰ ਉਸ ਹਿਸਾਬ ਦੇ ਨਾਲ ਜ਼ਰੂਰ ਬਦਲ ਸਕੋ, ਕਿਉਂਕਿ ਇਹ ਪ੍ਰੋਬਲਮ ਨੂੰ ਤੁਸੀਂ ਖੁਦ ਵੀ ਠੀਕ ਕਰ ਸਕਦੇ ਹੋ ਆਪਣੇ ਖਾਣ ਪੀਣ ਨੂੰ ਔਰ ਆਪਣੇ ਲਾਈਫ ਸਟਾਈਲ ਨੂੰ ਠੀਕ ਕਰਕੇ। ਸਭ ਤੋਂ ਵੱਡਾ ਕਾਰਨ ਦੇਖੋ, ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ ਉਹਨਾਂ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਸੋ ਅਗਰ ਕਿਸੇ ਨੂੰ ਲੱਗਦਾ ਹੈ ਕਿ ਹੁਣ ਤੱਕ ਉਹਨਾਂ ਨੇ ਕਦੇ ਟੈਸਟ ਨਹੀਂ ਕਰਾਇਆ ਹੈ ਜਾਂ ਉਹਨਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਨਹੀਂ ਸੀ, ਪਰ ਅਗਰ ਤੁਹਾਡੇ ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਹੋਣੀ ਸ਼ੁਰੂ ਹੋਈ ਪਈ ਹੈ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਆਪਣਾ ਸ਼ੂਗਰ ਟੈਸਟ ਵੀ ਕਰਵਾ ਸਕਦੇ ਹੋ ਕਿ ਕਿਤੇ ਤੁਹਾਡੀ ਸ਼ੂਗਰ ਤਾਂ ਨਹੀਂ ਵਧੀ ਹੋਈ, ਕਿਉਂਕਿ ਜਦੋਂ ਡਾਇਬੀਟੀਜ਼ ਦੀ ਪ੍ਰੋਬਲਮ ਹੁੰਦੀ ਹੈ ਤਦ ਵੀ ਜੋ ਹੈ ਪ੍ਰੋਬਲਮ ਪਾਈ ਜਾਂਦੀ ਹੈ। ਅੱਗੋਂ ਆਪਾਂ ਗੱਲ ਕਰੀਏ ਤਾਂ ਕਈਆਂ ਨੂੰ ਜਿਨ੍ਹਾਂ ਨੂੰ ਕਿਡਨੀ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੁੰਦੀ ਹੈ, ਕਿਡਨੀ ਸਿਸਟਮ ਸਹੀ ਨਹੀਂ ਚੱਲ ਰਿਹਾ, ਉੱਥੇ ਵੀ ਪੈਰਾਂ ਦੇ ਵਿੱਚ ਜਲਨ ਦੀ ਪ੍ਰੋਬਲਮ ਪਾਈ ਜਾਂਦੀ ਹੈ। ਹਾਈਪੋਥਾਇਰੋਇਡਿਜ਼ਮ ਜਿਨ੍ਹਾਂ ਨੂੰ ਹੁੰਦਾ ਹੈ, ਥਾਇਰਾਇਡ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਸ ਦੇ ਨਾਲ ਕੀ ਹੁੰਦਾ ਹੈ, ਜਿਹੜਾ ਇੱਕ ਹਾਰਮੋਨ ਹੈ ਥਾਇਰਾਇਡ ਵਾਲਾ ਸਾਡਾ, ਇਹ ਘੱਟ ਬਣ ਰਿਹਾ ਹੁੰਦਾ ਹੈ, ਜਿਸ ਦੇ ਨਾਲ ਪੂਰੀ ਬਾਡੀ ਦੇ ਫੰਕਸ਼ਨਸ ਦੇ ਉੱਪਰ ਇਫੈਕਟ ਪੈ ਰਿਹਾ ਹੁੰਦਾ ਹੈ, ਜਿਸ ਕਰਕੇ ਜਿਹੜਾ ਨਰਵਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਡਿਸਟਰਬੈਂਸ ਦੇਖੀ ਜਾਂਦੀ ਹੈ, ਇਹ ਵੀ ਇੱਕ ਕਾਰਨ ਬਣ ਜਾਂਦਾ ਹੈ ਆਪਣੇ ਪੈਰਾਂ ਦੇ ਵਿੱਚ ਜਲਨ ਹੋਣ ਦਾ। ਅੱਗੋਂ ਇੱਕ ਹੋਰ ਕਾਰਨ ਅਸੀਂ ਇਹ ਦੇਖ ਸਕਦੇ ਹਾਂ ਕਿ ਜਿਨ੍ਹਾਂ ਦੀ ਜਿਨ੍ਹਾਂ ਦੀ ਖਾਣੇ ਦੇ ਵਿੱਚ, ਜਿਨ੍ਹਾਂ ਦੇ ਫੂਡ ਵਿੱਚ ਚੰਗੇ ਨਿਊਟ੍ਰੀਸ਼ਨ ਨਹੀਂ ਪਾਈ ਜਾਂਦੇ, ਖਾਸ ਤੌਰ ਤੇ ਆਪਾਂ B complex ਦੀ ਗੱਲ ਕਰੀਏ, B one ਹੈ, B six ਹੈ, B twelve ਹੈ, ਫੋਲਿਕ ਐਸਿਡ ਹੈ, ਇਹ ਚੀਜ਼ਾਂ ਦੀ ਜਿੱਥੇ ਕਮੀ ਹੁੰਦੀ ਹੈ ਉੱਥੇ ਵੀ ਨਿਊਟ੍ਰੀਸ਼ਨ ਵੈਲਿਊ ਘੱਟ ਹੋਣ ਕਰਕੇ, ਡੈਫੀਸ਼ੀਐਂਸੀ ਹੋਣ ਕਰਕੇ ਵੀ ਇਹ ਪ੍ਰੋਬਲਮ, ਪੈਰਾਂ ਵਿੱਚ ਜਲਨ ਦੀ ਜਿਹੜੀ ਪ੍ਰੋਬਲਮ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਦੇਖਣ ਨੂੰ ਜ਼ਰੂਰ ਮਿਲਦੀ ਹੈ। ਜਿਹੜੇ ਅਲਕੋਹਲ ਜ਼ਿਆਦਾ ਕੰਜ਼ਿਊਮ ਕਰਦੇ ਨੇ, ਇਹ ਨਹੀਂ ਕਿ ਇੱਕ ਦਿਨ ਜ਼ਿਆਦਾ ਪੀ ਲਈ, ਜੋ ਰੈਗੂਲਰ ਹਰ ਰੋਜ਼ ਹੀ ਅਲਕੋਹਲ ਜ਼ਿਆਦਾ ਪੀ ਰਹੇ ਨੇ, ਕੰਜ਼ਿਊਮ ਕਰ ਰਹੇ ਨੇ, ਉਹਨਾਂ ਨੂੰ ਵੀ ਜੋ ਹੈ ਪੈਰਾਂ ਦੇ ਵਿੱਚ ਜਲਨ ਦੀ ਪ੍ਰੋਬਲਮ ਹੁੰਦੀ ਹੈ। ਸਮੋਕਿੰਗ ਬਹੁਤ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਦੇਖੋ, ਜਦੋਂ ਸਾਡੀ ਬਾਡੀ ਦਾ ਐਸਿਡਿਕ ਜ਼ਿਆਦਾ ਹੋ ਜਾਏਗੀ ਸਾਡੀ ਬਾਡੀ, ਤਾਂ ਕਿਤੇ ਨਾ ਕਿਤੇ ਉਸਦਾ ਸਾਨੂੰ ਇੰਪੈਕਟ ਜ਼ਰੂਰ ਮਿਲਦਾ, ਸਾਡਾ ਜਿਹੜਾ ਨਰਵਸ ਸਿਸਟਮ ਹੈ ਉਸ ਨਾਲ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਸਿਰਫ ਆਪਾਂ ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਹੀ ਨਹੀਂ, ਬਾਡੀ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਇਸ਼ੂਜ਼ ਜੋ ਹੈ ਸ਼ੁਰੂ ਹੋ ਜਾਂਦੇ ਨੇ। ਤੇ ਸਭ ਤੋਂ ਜ਼ਿਆਦਾ ਦੇਖੋ ਜ਼ਰੂਰੀ ਜੋ ਧਿਆਨ ਤੁਸੀਂ ਰੱਖਣਾ ਹੈ ਉਹ ਇਹ ਹੈ ਕਿ ਅਸੀਂ ਆਪਣੀ ਡਾਈਟ ਦੇ ਵਿੱਚ vitamin b twelve ਨੂੰ ਜ਼ਰੂਰ ਰੱਖਣਾ ਹੈ। ਸਾਡੇ ਨਰਵਸ ਸਿਸਟਮ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੈ ਉੱਥੇ B twelve ਜਿਹੜਾ ਵਿਟਾਮਿਨ ਹੈ ਉਹ ਬਹੁਤ ਜ਼ਿਆਦਾ ਮਦਦ ਕਰਦਾ ਹੈ। ਜਿਨ੍ਹਾਂ ਦੀ ਡਾਈਟ ਵਿੱਚ ਰੈਗੂਲਰਲੀ ਅਸੀਂ ਦੇਖੀਏ B complex ਪੂਰਾ ਮਿਲਦਾ ਹੈ ਜਾਂ ਸਾਰੇ ਵਿਟਾਮਿਨਸ ਮਿਨਰਲ ਸਹੀ ਤਰ੍ਹਾਂ ਅਗਰ ਡਾਈਟ ਵਿੱਚ ਤੁਹਾਡੇ ਜਾ ਰਹੇ ਤਾਂ ਇਸ ਤਰ੍ਹਾਂ ਦੀ ਪ੍ਰੋਬਲਮਸ ਉਹਨਾਂ ਨੂੰ ਫੇਸ ਨਹੀਂ ਕਰਨੀਆਂ ਪੈਂਦੀਆਂ। ਸੋ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਤੁਹਾਡੀ ਡਾਈਟ ਵਿੱਚ ਕਦੇ ਵੀ ਨਹੀਂ ਹੋਣੀ ਚਾਹੀਦੀ। ਹਮੇਸ਼ਾ ਇਹ ਫੋਕਸ ਕਰਦੇ ਹੋਏ ਹੀ ਤੁਹਾਨੂੰ ਆਪਣਾ ਖਾਣਾ ਖਾਣਾ ਚਾਹੀਦਾ ਹੈ ਜਿਸ ਦੇ ਵਿੱਚ ਭਰ ਭਰ ਕੇ ਤੁਹਾਨੂੰ ਵਿਟਾਮਿਨਸ, ਮਿਨਰਲਸ, ਇਹ ਸਭ ਚੀਜ਼ਾਂ ਮਿਲ ਰਹੀਆਂ ਹੋਣ, ਪ੍ਰੋਟੀਨ ਡਾਈਟ ਅੱਛੀ ਹੋਵੇ, ਬੀ ਕੰਪਲੈਕਸ ਦੇ ਉੱਪਰ ਫੋਕਸ ਜ਼ਰੂਰ ਕਰੋ। ਅਗਰ ਇਸ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਣੀ ਸ਼ੁਰੂ ਹੋਈ ਹੈ ਤਾਂ ਤੁਸੀਂ ਵਿਟਾਮਿਨ ਬੀ ਦੇ ਜਿਹੜੇ ਬੀ ਕੰਪਲੈਕਸ ਕੈਪਸੂਲ ਹੁੰਦੇ ਨੇ, ਇਹ ਵੀ ਤੁਸੀਂ ਖਾ ਸਕਦੇ ਹੋ। vitamin b twelve ਦਾ ਸਪਲੀਮੈਂਟ ਵੀ ਤੁਸੀਂ ਲੈ ਸਕਦੇ ਹੋ। ਪਰ ਜੇ ਆਪਾਂ ਗੱਲ ਕਰੀਏ ਅਸੀਂ ਆਪਣੇ ਖਾਣੇ ਵਿੱਚ ਕੀ ਐਡ ਕਰਨਾ, ਤਾਂ ਤੁਸੀਂ ਦਹੀਂ ਜੋ ਹੈ ਜ਼ਰੂਰ ਰੈਗੂਲਰਲੀ ਆਪਣੇ ਖਾਣੇ ਵਿੱਚ ਐਡ ਕਰੋ। ਗਰਮੀਆਂ ਨੇ ਤਾਂ ਇਸ ਵਿੱਚ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਦਹੀਂ ਖਾਈਏ, ਜਿਸ ਦੇ ਨਾਲ ਸਾਡੀ ਗਟ ਹੈਲਥ ਵਧੀਆ ਰਹੇਗੀ ਔਰ ਸਾਡਾ ਜਿਹੜਾ ਡਾਈਜੈਸ਼ਨ ਆ ਉਹ ਵਧੀਆ ਰਹਿਣ ਵਾਲਾ ਹੈ। ਅਲਟੀਮੇਟਲੀ ਦੇਖੋ, ਸਾਡਾ ਡਾਈਜੈਸ਼ਨ ਵਧੀਆ ਹੋਏਗਾ ਤਾਂ ਉਸ ਦੇ ਨਾਲ ਸਾਡੀ ਬਾਡੀ ਚੰਗਾ ਕੰਮ ਕਰਦੀ ਰਹਿੰਦੀ ਹੈ। ਨਿਊਟ੍ਰੀਸ਼ਨ ਚੰਗੇ ਤਾਂ ਹੀ ਮਿਲਣਗੇ ਜੇਕਰ ਤੁਸੀਂ ਆਪਣੀ ਡਾਈਟ ਦੇ ਉੱਪਰ ਫੋਕਸ ਕਰੋਗੇ। ਕਈਆਂ ਦਾ ਤਾਂ ਰੂਟੀਨ ਹੀ ਇਹੀ ਹੁੰਦਾ ਹੈ ਕਿ ਘਰੋਂ ਬਾਹਰ ਨਿਕਲੇ, ਬਸ ਜਦੋਂ ਭੁੱਖ ਲੱਗੀ ਬਾਹਰ ਕੁਝ ਵੀ ਦੇਖਿਆ, ਜੋ ਵੀ ਜੀ ਕੀਤਾ ਖਾਣ ਨੂੰ ਉਹ ਖਰੀਦਿਆ ਔਰ ਖਾ ਲਿਆ। ਚਾਹੇ ਅਸੀਂ ਉਸ ਵਿੱਚ ਰੋਡ ਸਾਈਡ ਫੂਡ ਦੀ ਗੱਲ ਕਰ ਲਈਏ। ਸੋ ਕਦੀ ਕਦਾਰ ਟੇਸਟ ਦੇ ਲਈ ਖਾਓ ਤਾਂ ਕੋਈ ਦਿੱਕਤ ਨਹੀਂ ਹੁੰਦੀ, ਪਰ ਜੇ ਤੁਸੀਂ ਆਪਣੀ ਡਾਈਟ ਬਣਾ ਹੀ ਇਸ ਤਰ੍ਹਾਂ ਲਈ ਹੈ ਕਿ ਬਾਹਰ ਗਏ, ਕਦੀ ਕੁਲਚੇ ਛੋਲੇ ਖਾ ਰਹੇ ਹੋ, ਕਦੀ ਤੁਸੀਂ ਕਿਤੇ ਪੂੜੀਆਂ ਖਾ ਰਹੇ ਹੋ, ਕੁਲਚੇ ਖਾ ਰਹੇ ਹੋ, ਭਟੂਰੇ ਖਾ ਰਹੇ ਹੋ, ਅਗਰ ਐਸੀ ਚੀਜ਼ਾਂ ਹੀ ਤੁਸੀਂ ਰੈਗੂਲਰਲੀ ਖਾਂਦੇ ਰਹੋਗੇ ਤਾਂ ਉਸ ਦੇ ਨਾਲ ਤੁਹਾਡੇ ਅੰਦਰ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਹੋਏਗੀ ਹੀ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਵੀ ਤੁਸੀਂ ਹੋ ਜਾਵੋਗੇ। ਸੋ vitamin b twelve ਦੇ ਉੱਪਰ ਤੁਸੀਂ ਫੋਕਸ ਜ਼ਰੂਰ ਕਰਨਾ ਹੈ ਔਰ ਇੱਥੇ ਸੈਲਡ ਤੁਸੀਂ ਆਪਣੀ ਡਾਈਟ ਵਿੱਚ ਲਓ। ਦੇਖੋ, ਅਮਰੂਦ ਹੈ, ਸੇਬ ਹੈ, ਇਸ ਤਰ੍ਹਾਂ ਦੀ ਚੀਜ਼ਾਂ ਨੂੰ ਤੁਸੀਂ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਸੈਲਡ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਖਾਓ। ਜਦੋਂ ਅਸੀਂ ਅਲੱਗ-ਅਲੱਗ ਤਰ੍ਹਾਂ ਦਾ ਸੈਲਡ ਖਾਂਦੇ ਹਾਂ, ਸਿਰਫ ਸੈਲਡ ਵਿੱਚ ਆਪਾਂ ਗੱਲ ਕਰੀਏ ਤੇ ਇਹ ਨਹੀਂ ਕਿ ਬਸ ਅਸੀਂ ਖੀਰਾ ਕੱਟਿਆ ਔਰ ਖਾ ਲਿਆ। ਕੋਸ਼ਿਸ਼ ਕਰੋ ਕਿ ਤੁਹਾਡਾ ਜਿਹੜਾ ਸੈਲਡ ਆ ਉਹ ਕਲਰਫੁਲ ਹੋਵੇ। ਕਿਵੇਂ ਕਿ ਉਸ ਦੇ ਵਿੱਚ ਟਮਾਟਰ ਵੀ ਤੁਸੀਂ ਪਾਓ, ਤੁਸੀਂ ਖੀਰਾ ਪਾ ਸਕਦੇ ਹੋ, ਪੀਲੇ ਲਾਲ ਕਲਰ ਦੀ ਕੈਪਸਿਕਮ ਹੁੰਦੀ ਹੈ ਜਿਹੜੀ, ਜਾਂ ਇੱਕ ਗ੍ਰੀਨ ਕਲਰ ਦੀ ਕੈਪਸਿਕਮ ਹੈ, ਉਹ ਥੋੜੀ ਮਿਕਸ ਕਰਕੇ ਪਾਓ। ਜਿੰਨੇ ਜ਼ਿਆਦਾ ਕਲਰਫੁਲ ਤੁਸੀਂ ਸੈਲਡ ਖਾਓਗੇ, ਉਨੇ ਹੀ ਜ਼ਿਆਦਾ ਵਿਟਾਮਿਨਸ ਔਰ ਮਿਨਰਲਸ ਤੁਹਾਡੀ ਬਾਡੀ ਵਿੱਚ ਉਸ ਦੇ ਨਾਲ ਜਾਣ ਵਾਲੇ ਨੇ ਔਰ ਜਿੰਨੇ ਜ਼ਿਆਦਾ ਵਿਟਾਮਿਨਸ ਔਰ ਮਿਨਰਲਸ ਤੁਹਾਡੀ ਬਾਡੀ ਵਿੱਚ ਜਾਣਗੇ ਤਾਂ ਜਿੰਨੇ ਵੀ ਟੌਕਸਿਨਸ ਨੇ ਉਹ ਬਾਡੀ ਚੋਂ ਰਿਮੂਵ ਹੁੰਦੇ ਰਹਿੰਦੇ ਨੇ। ਔਰ ਜਿਹੜੀ ਪੈਰਾਂ ਦੀ ਜਲਨ ਦੀ ਆਪਾਂ ਪ੍ਰੋਬਲਮ ਦੀ ਗੱਲ ਕਰ ਰਹੇ ਹਾਂ, ਇਹ ਕਿਤੇ ਨਾ ਕਿਤੇ ਤੁਹਾਡੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਦੇ ਨਾਲ ਜ਼ਰੂਰ ਜੁੜੀ ਹੋਈ ਹੈ, ਕਿਉਂਕਿ ਜਦੋਂ ਆਪਾਂ ਡਾਇਬੀਟੀਜ਼ ਦੀ ਵੀ ਗੱਲ ਕਰਦੇ ਹਾਂ ਜਾਂ ਅਲਕੋਹਲ ਦੀ ਗੱਲ ਕਰਦੇ ਹਾਂ, ਉਹ ਇਹ ਚੀਜ਼ਾਂ ਜਿਹੜੀਆਂ ਨੇ, ਕੋਈ ਵੀ ਬਿਮਾਰੀ ਅਗਰ ਸਰੀਰ ਦੇ ਵਿੱਚ ਚੱਲ ਰਹੀ ਹੈ ਤਾਂ ਸਾਡੀ ਬਾਡੀ ਦੇ ਵਿੱਚ ਕਿਤੇ ਨਾ ਕਿਤੇ ਉਸ ਦੇ ਨਾਲ ਇਨਫਲੇਮੇਸ਼ਨ ਹੋ ਰਹੀ ਹੁੰਦੀ ਹੈ ਔਰ ਉਸ ਦੇ ਨਾਲ ਸਾਡੇ ਬਾਡੀ ਦੇ ਵਿੱਚ ਜਿਹੜੇ ਚੰਗੀਆਂ ਚੀਜ਼ਾਂ ਨੇ, ਵਿਟਾਮਿਨਸ ਐਂਡ ਮਿਨਰਲਸ ਨੇ, ਉਹਨਾਂ ਦੀ ਵੀ ਜੋ ਹੈ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਬਾਡੀ ਅਬਜ਼ੌਰਬ ਨਹੀਂ ਕਰ ਪਾ ਰਹੀ ਹੁੰਦੀ ਚੰਗੇ ਵਿਟਾਮਿਨ ਮਿਨਰਲਸ ਨੂੰ। ਪਰ ਜੇ ਅਸੀਂ ਅੱਜ ਵੀ ਆਪਣੀ ਡਾਈਟ ਤੇ ਫੋਕਸ ਕਰ ਲਈਏ ਤਾਂ ਸਾਡੀ ਬਾਡੀ ਨੂੰ ਅਸੀਂ ਫਿਟ ਐਂਡ ਫਾਈਨ ਕਰ ਸਕਦੇ ਹਾਂ। ਔਰ ਜਿਹੜੀ ਪੈਰਾਂ ਦੀ ਜਲਨ ਦੀ ਪ੍ਰੋਬਲਮ ਦੀ ਆਪਾਂ ਗੱਲ ਕਰ ਰਹੇ ਹਾਂ, ਇਸ ਨੂੰ ਤੁਸੀਂ ਆਪਣੀ ਡਾਈਟ ਦੇ ਨਾਲ ਵੀ ਸਹੀ ਕਰ ਸਕਦੇ ਹੋ। ਔਰ ਦੂਸਰਾ ਬੀ ਕੰਪਲੈਕਸ ਵਿਟਾਮਿਨ ਦੇ ਜਿਹੜੇ ਕੈਪਸੂਲ ਹੈ ਉਹ ਤੁਸੀਂ ਖਾ ਸਕਦੇ ਹੋ। ਮਲਟੀ ਵਿਟਾਮਿਨ ਕੋਈ ਵੀ ਕੈਪਸੂਲ ਹੁੰਦੇ ਆ, ਤੁਸੀਂ ਉਹ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਅਗਰ ਇਸ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਪਣੇ ਆਪ ਵਿੱਚ ਫੀਲ ਹੋ ਰਹੀ ਹੈ।
ਔਰ ਨਾਲ ਦੀ ਨਾਲ ਅਗਰ ਤੁਹਾਨੂੰ ਹੁਣ ਤੱਕ ਨਹੀਂ ਪਤਾ ਸੀ ਕਿ ਤੁਹਾਨੂੰ ਕੋਈ ਥਾਇਰਾਇਡ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਅਗਰ ਨਹੀਂ ਪਤਾ ਹੁਣ ਤੱਕ ਤਾਂ ਇੱਕ ਵਾਰੀ ਆਪਣਾ ਜ਼ਰੂਰ ਰੈਗੂਲਰ ਬਾਡੀ ਚੈੱਕਅਪ ਜ਼ਰੂਰ ਕਰਾਓ। ਬਲੱਡ ਟੈਸਟ ਤੁਹਾਨੂੰ ਕਰਵਾਉਣੇ ਚਾਹੀਦੇ ਆ ਤਾਂ ਕਿ ਤੁਹਾਨੂੰ ਆਈਡੀਆ ਹੁੰਦਾ ਰਹੇ ਕਿ ਕਿਤੇ ਤੁਹਾਨੂੰ ਕੋਈ ਸ਼ੂਗਰ ਦੀ ਪ੍ਰੋਬਲਮ ਦੀ ਸ਼ੁਰੂਆਤ ਤਾਂ ਨਹੀਂ ਹੋ ਰਹੀ ਹੈ ਜਾਂ ਥਾਇਰਾਇਡ ਦੀ ਪ੍ਰੋਬਲਮ ਤਾਂ ਨਹੀਂ ਹੋ ਰਹੀ ਹੈ। ਕਈ ਵਾਰੀ ਹੁੰਦਾ ਕੀ ਹੈ, ਕੁਝ ਬਹੁਤ ਚਿਰ ਪਹਿਲਾਂ ਕਿਵੇਂ ਟੈਸਟ ਕਰਵਾਇਆ ਹੁੰਦਾ ਹੈ, ਸਾਲ ਪਹਿਲਾਂ, ਦੋ ਸਾਲ ਪਹਿਲਾਂ, ਔਰ ਉਦੋਂ ਸਭ ਨਾਰਮਲ ਆਇਆ ਹੁੰਦਾ ਤੇ ਪਰਸਨ ਹਰ ਕੋਈ ਇਹ ਸੋਚਦਾ ਹੈ ਕਿ ਮੈਂ ਕਰਵਾਇਆ ਸੀ ਟੈਸਟ, ਮੈਨੂੰ ਕੋਈ ਐਸੀ ਪ੍ਰੋਬਲਮ ਨਹੀਂ ਹੈ। ਪਰ ਇੱਥੇ ਬਹੁਤ ਜ਼ਰੂਰੀ ਹੈ ਕਿ ਜਦੋਂ ਵੀ ਸਾਨੂੰ ਆਪਣੀ ਬਾਡੀ ਵਿੱਚ ਕੁਝ ਇਸ ਤਰ੍ਹਾਂ ਨਾਲ ਅਲੱਗ ਤਰ੍ਹਾਂ ਦੇ ਸਿੰਪਟਮ ਨਜ਼ਰ ਆਉਂਦੇ ਨੇ ਤਾਂ ਸਾਨੂੰ ਆਪਣੇ ਬਲੱਡ ਟੈਸਟ ਜ਼ਰੂਰ ਕਰਾ ਲੈਣੇ ਚਾਹੀਦੇ ਨੇ, ਸਾਨੂੰ ਆਪਣੇ ਚੰਗੇ ਡਾਕਟਰ ਨਾਲ ਕੰਸਲਟ ਜ਼ਰੂਰ ਕਰ ਲੈਣਾ ਚਾਹੀਦਾ ਹੈ। ਸੋ ਇੱਥੇ ਆਪਾਂ ਪੈਰਾਂ ਵਿੱਚ ਜਲਨ ਦੀ ਜਦ ਗੱਲ ਕਰ ਰਹੇ ਹਾਂ ਤਾਂ ਤੁਹਾਨੂੰ ਆਪਣੀ ਜੋ ਹੈ ਹਲਕੀ ਫੁਲਕੀ ਸੈਰ ਜਾਂ ਥੋੜੀ ਬਹੁਤੀ ਐਕਸਰਸਾਈਜ਼ ਵੀ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਪੂਰਾ ਬਲੱਡ ਫਲੋ ਪੂਰੀ ਬਾਡੀ ਵਿੱਚ ਜਾ ਸਕੇ ਔਰ ਕਿਸੇ ਵੀ ਤਰ੍ਹਾਂ ਦੀ ਅਗਰ ਬਲੋਕੇਜ ਜਾਂ ਇਨਫਲੇਮੇਸ਼ਨ ਦੇ ਕਰਕੇ ਜੋ ਪੈਰਾਂ ਦੀ ਜਲਨ ਦੀ ਪ੍ਰੋਬਲਮ ਸ਼ੁਰੂ ਹੋਈ ਹੈ, ਉਹਦੇ ਵਿੱਚ ਵੀ ਸਹੀ ਤਰ੍ਹਾਂ ਨਾਲ ਤੁਹਾਡਾ ਬਲੱਡ ਫਲੋ ਹੋਣ ਦੇ ਨਾਲ ਨਾਲ ਤੁਹਾਡੀ ਪ੍ਰੋਬਲਮ ਠੀਕ ਹੋ ਸਕੇ। ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਹ ਪ੍ਰੋਬਲਮ ਹੋ ਸਕਦੀ ਹੈ ਪੈਰਾਂ ਦੇ ਵਿੱਚ ਜਲਨ ਦੀ, ਅਕਸਰ ਇਹ ਪ੍ਰੋਬਲਮ ਉਹਨਾਂ ਵਿੱਚ ਜ਼ਰੂਰ ਦੇਖੀ ਜਾਂਦੀ ਹੈ। ਸੋ ਦੇਖੋ, ਇੱਥੇ ਸਾਡੀ ਆਪਣੀ ਜ਼ਿੰਮੇਵਾਰੀ ਹੈ ਕਿ ਅਸੀਂ ਸਿਰਫ ਦਵਾਈਆਂ ਦੇ ਉੱਪਰ ਖੁਦ ਨੂੰ ਡਿਪੈਂਡ ਨਾ ਕਰੀਏ ਕਿ ਪ੍ਰੋਬਲਮ ਸੇ ਕੋਈ ਵੀ ਚੱਲ ਰਹੀ ਹੈ, ਅਸੀਂ ਇੱਕ ਗੋਲੀ ਖਾ ਲਈ ਜੀ ਆਪਣੀ ਜਿਹੜੀ ਡਾਕਟਰ ਨੇ ਕਹੀ ਸੀ, ਬਸ that's it. ਉਸ ਤੋਂ ਬਾਅਦ ਅਸੀਂ ਇਹ ਧਿਆਨ ਹੀ ਨਾ ਦਈਏ ਕਿ ਅਸੀਂ ਕੀ ਖਾ ਰਹੇ ਹਾਂ, ਅਸੀਂ ਕਿਵੇਂ ਰਹਿ ਰਹੇ ਹਾਂ, ਅਸੀਂ ਸੈਰ ਜਾਂ ਐਕਸਰਸਾਈਜ਼ ਨਹੀਂ ਵੀ ਕਰ ਰਹੇ, ਪੂਰਾ ਦਿਨ ਬੈੱਡ ਤੇ ਬੈਠੇ ਹੋਏ ਜਾਂ ਪੂਰਾ ਦਿਨ ਆਫਿਸ ਵਿੱਚ ਬੈਠੇ ਬੈਠੇ ਅਸੀਂ ਟਾਈਮ ਕੱਢ ਦਿੱਤਾ। ਸੋ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡਾ ਆਪਣਾ ਸਰੀਰ, ਕਿ ਤੁਸੀਂ ਇਸ ਨੂੰ ਕਿਵੇਂ ਹੈਲਦੀ ਰੱਖਣਾ ਹੈ ਤੇ ਉਸ ਦੇ ਲਈ ਤੁਹਾਨੂੰ ਚੰਗੀਆਂ ਈਟਿੰਗ ਹੈਬਿਟਸ ਪਾਣੀਆਂ ਹੀ ਪੈਣਗੀਆਂ, ਉਸ ਤੋਂ ਇਲਾਵਾ ਕੋਈ ਹੱਲ ਨਹੀਂ ਹੈ। ਦਵਾਈਆਂ ਖਾ ਖਾ ਕੇ ਤੁਸੀਂ ਆਪਣੇ ਸਰੀਰ ਨੂੰ ਬਹੁਤ ਲੰਬੇ ਸਮੇਂ ਤੱਕ ਤੰਦਰੁਸਤ ਨਹੀਂ ਰੱਖ ਸਕਦੇ ਹੋ। vitamin b twelve ਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਪੈਸ਼ਲੀ ਇੱਕ ਵਾਰੀ ਵੀਡੀਓ ਵੀ ਬਣਾਈ ਸੀ b twelve ਨੂੰ ਲੈ ਕੇ, ਪਰ ਅੱਜ ਜਿੱਥੇ ਆਪਾਂ ਗੱਲ ਪੈਰਾਂ ਵਿੱਚ ਜਲਨ ਦੀ ਕਰ ਰਹੇ ਹਾਂ, ਉੱਥੇ ਵੀ ਇਸ ਦਾ ਬਹੁਤ ਖਾਸ ਰੋਲ ਹੈ। ਸੋ ਨਰਵਸ ਸਿਸਟਮ ਦੀ ਤੰਦਰੁਸਤੀ ਦੇ ਲਈ b twelve ਨੂੰ ਸਾਡੀ ਡਾਈਟ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਨਾਨ ਵੈਜੀਟੇਰੀਅਨ ਨੇ, ਉਹ ਤਾਂ ਜਿਹੜਾ ਨਾਨ ਵੈਜ ਫੂਡ ਹੁੰਦਾ ਉਸ ਤੋਂ ਅੱਛੀ ਮਾਤਰਾ ਵਿੱਚ ਉਹਨਾਂ ਨੂੰ vitamin b twelve ਮਿਲ ਜਾਂਦਾ ਹੈ, ਪਰ ਜਿਹੜੇ ਵੈਜੀਟੇਰੀਅਨ ਲੋਕ ਹੁੰਦੇ ਨੇ, ਸ਼ਾਕਾਹਾਰੀ ਨੇ, ਨਾਨ ਵੈਜ ਬਿਲਕੁਲ ਵੀ ਨਹੀਂ ਖਾਂਦੇ, ਉਹਨਾਂ ਵਿੱਚ ਕਿਤੇ ਨਾ ਕਿਤੇ vitamin b twelve ਦੀ ਡੈਫੀਸ਼ੀਐਂਸੀ ਜ਼ਰੂਰ ਪਾਈ ਜਾਂਦੀ ਹੈ। ਤਾਂ ਉਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਦਹੀਂ ਜ਼ਰੂਰ ਖਾਓ, ਦੁੱਧ ਜ਼ਰੂਰ ਪੀਓ ਤਾਂ ਕਿ ਤੁਹਾਨੂੰ vitamin b twelve ਮਿਲੇ, ਜਾਂ ਫਿਰ ਅਗਰ ਡੈਫੀਸ਼ੀਐਂਸੀ ਹੋ ਗਈ ਹੈ ਤਾਂ ਤੁਹਾਨੂੰ ਡਾਕਟਰ ਦੀ ਸਲਾਹ ਦੇ ਨਾਲ vitamin b twelve ਦਾ ਸਪਲੀਮੈਂਟ ਜ਼ਰੂਰ ਲੈ ਲੈਣਾ ਚਾਹੀਦਾ ਹੈ। ਅਦਰਵਾਈਜ਼ ਜਿਹੜਾ B complex capsule ਹੁੰਦਾ ਹੈ, ਉਹ ਤਾਂ ਤੁਸੀਂ ਰੈਗੂਲਰ ਡੇਲੀ ਵੀ ਇੱਕ ਕੈਪਸੂਲ ਖਾ ਸਕਦੇ ਹੋ ਔਰ ਉਸ ਨੂੰ ਤੁਸੀਂ ਮਹੀਨਾ ਡੇਢ ਮਹੀਨਾ ਰੈਗੂਲਰ ਖਾ ਸਕਦੇ ਹੋ, ਉਸ ਤੋਂ ਬਾਅਦ ਗੈਪ ਪਾ ਕੇ ਫਿਰ ਸ਼ੁਰੂ ਕਰ ਸਕਦੇ ਹੋ। ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਅਸੀਂ ਚਾਹ ਕੇ ਵੀ ਜੋ ਹੈ ਆਪਣੀ ਡਾਈਟ ਨੂੰ, ਕਈ ਕਈ ਵਾਰ ਅਸੀਂ ਕਿਤੇ ਬਾਹਰ ਗਏ ਹੁੰਦੇ ਆ ਤਾਂ ਆਪਣੀ ਡਾਈਟ ਵਿੱਚ ਉਹ ਚੀਜ਼ਾਂ ਸ਼ਾਮਿਲ ਨਹੀਂ ਕਰ ਪਾ ਰਹੇ ਹੁੰਦੇ, ਸੈਲਡ ਨਹੀਂ ਖਾ ਪਾ ਰਹੇ ਜਾਂ ਹਰੀਆਂ ਸਬਜ਼ੀਆਂ ਜਾਂ ਫਰੈਸ਼ ਖਾਣਾ ਨਹੀਂ ਖਾ ਪਾ ਰਹੇ ਆ, ਤਾਂ ਉੱਥੇ ਤੁਹਾਡੀ ਡਾਈਟ ਵਿੱਚ ਬੀ ਕੰਪਲੈਕਸ ਜਾਂ ਮਲਟੀਵਿਟਾਮਿਨ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਇਹ ਜਿੰਨੇ ਵੀ ਮਲਟੀਵਿਟਾਮਿਨ ਨੇ, ਬੀ ਕੰਪਲੈਕਸ ਹੈ, ਇਹ ਸਾਡੇ ਨਰਵਸ ਸਿਸਟਮ ਨੂੰ, ਸਾਡੇ ਆਰਗਨਸ ਨੂੰ ਹੈਲਦੀ ਰੱਖਣ ਵਿੱਚ ਮਦਦ ਤਾਂ ਕਰਦੇ ਹੀ ਨੇ, ਨਾਲ ਦੀ ਨਾਲ ਜਿਹੜੀ ਸਾਡੀ ਬਾਡੀ ਵਿੱਚ ਬਾਹਰਲਾ ਖਾਣਾ ਖਾਏ ਤੇ ਜਾਂ ਕੋਈ ਚੀਜ਼ ਖਾ ਪੀ ਰਹੇ ਹਾਂ ਅਸੀਂ, ਕੁਝ ਵੀ ਪ੍ਰੋਸੈਸਡ ਫੂਡ ਖਾ ਰਹੇ ਹਾਂ, ਕੋਈ ਵੀ ਟੌਕਸਿਨਸ ਕਿਸੇ ਵੀ ਤਰ੍ਹਾਂ ਨਾਲ ਅਗਰ ਸਾਡੀ ਬਾਡੀ ਵਿੱਚ ਆ ਗਏ ਨੇ, ਤਾਂ ਇਹ ਸਾਰੇ ਵਿਟਾਮਿਨਸ ਜਿਹੜੇ ਆ ਮਿਲ ਕੇ ਸਾਡੀ ਬਾਡੀ ਵਿੱਚੋਂ ਇਹਨਾਂ ਟੌਕਸਿਨਸ ਨੂੰ ਬਾਹਰ ਕਰਨ ਦਾ ਕੰਮ ਕਰਦੇ ਨੇ। ਟੌਕਸਿਨਸ ਜਿੰਨਾ ਜ਼ਿਆਦਾ ਆਏ, ਜਿੰਨੇ ਫ੍ਰੀ ਰੈਡੀਕਲਸ ਨੇ, ਜਿੰਨਾ ਜ਼ਿਆਦਾ ਸਾਡੀ ਬਾਡੀ ਵਿੱਚ ਹੋਣਗੇ, ਜਿੰਨਾ ਜ਼ਿਆਦਾ ਸਮੇਂ ਲਈ ਸਾਡੀ ਬਾਡੀ ਵਿੱਚ ਰਹਿਣਗੇ, ਉਨਾ ਹੀ ਇਹ ਸਾਡੀ ਬਾਡੀ ਦਾ ਡੈਮੇਜ ਕਰਨਗੇ, ਸਾਡੇ ਜਿੰਨੇ ਆਰਗਨਸ ਨੇ ਉਹਨਾਂ ਦਾ ਡੈਮੇਜ ਕਰਦੇ ਨੇ, ਸਾਡੇ ਨਰਵਸ ਸਿਸਟਮ ਦਾ ਡੈਮੇਜ ਕਰਦੇ ਨੇ। ਤੇ ਇੱਥੇ ਉਹਨਾਂ ਨੂੰ ਬਾਡੀ ਤੋਂ ਬਾਹਰ ਕਰਨ ਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ vitamin b twelve ਵਰਗੇ ਜਾਂ B complex, vitamin C, ਜਿੰਨੇ ਵੀ ਮਲਟੀ ਵਿਟਾਮਿਨਸ ਨੇ, ਮਿਨਰਲਸ ਨੇ, ਇਹਨਾਂ ਨੂੰ ਚੰਗੀ ਮਾਤਰਾ ਵਿੱਚ ਹੀ ਅਸੀਂ ਆਪਣੀ ਡਾਈਟ ਦੇ ਜ਼ਰੀਏ ਲਈਏ, ਨਹੀਂ ਤਾਂ ਸਪਲੀਮੈਂਟਸ ਦੇ ਜ਼ਰੀਏ ਜ਼ਰੂਰ ਖਾ ਲਈਏ, ਤਾਂ ਕਿ ਸਾਡੀ ਬਾਡੀ ਫਿਟ ਰਹੇ ਔਰ ਅਸੀਂ ਲੰਬੇ ਸਮੇਂ ਤੱਕ ਹੈਲਦੀ ਰਹਿ ਸਕੀਏ। ਇਹ ਨਹੀਂ ਕਿ ਅਸੀਂ ਦਵਾਈਆਂ ਖਾ ਖਾ ਕੇ ਹੀ ਖੁਦ ਦਾ ਇੱਕ ਕਹੀਏ ਕਿ ਲਾਈਫ ਗੁਜ਼ਾਰ ਰਹੇ ਹਾਂ, ਗੁਜ਼ਾਰਾ ਕਰ ਰਹੇ ਹਾਂ, ਅਜਿਹਾ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੀ ਲਾਈਫ ਜੋ ਹੈ ਹੈਲਦੀ ਵੇ ਵਿੱਚ ਰੱਖਣੀ ਚਾਹੀਦੀ ਹੈ। ਔਰ ਕੋਈ ਵੀ ਬਿਮਾਰੀ ਅਗਰ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ ਤਾਂ ਅੱਜ ਵੀ ਅਗਰ ਤੁਸੀਂ ਅਵੇਅਰ ਹੋ ਜਾਓ ਕਿ ਮੈਂ ਆਪਣੀ ਡਾਈਟ ਸਹੀ ਕਰ ਲਵਾਂ ਔਰ ਮੈਂ ਆਪਣੀ ਫਿਜ਼ੀਕਲ ਐਕਟੀਵਿਟੀ ਥੋੜੀ ਜਿਹੀ ਵਧਾ ਲਾਂ, ਕੋਈ ਵੀ ਬਿਮਾਰੀ ਹੈ, ਬਹੁਤ ਜ਼ਿਆਦਾ ਅਗਰ ਪ੍ਰੋਬਲਮ ਚੱਲ ਰਹੀ ਹੈ ਕਿਸੇ ਵੀ ਬਿਮਾਰੀ ਦੀ, ਤਾਂ ਉਸ ਨੂੰ ਪਹਿਲਾਂ ਤੁਸੀਂ ਨਾਰਮਲ ਤੇ ਲਿਆ ਸਕਦੇ ਹੋ, ਨਾਰਮਲ ਤੋਂ ਬਾਅਦ ਤੁਸੀਂ ਉਸ ਨੂੰ ਆਪਣੀ ਬਾਡੀ ਤੋਂ ਖਤਮ ਵੀ ਕਰ ਸਕਦੇ ਹੋ। ਜੀ ਹਾਂ, ਇਹ ਸੋਚਣਾ ਤੁਸੀਂ ਖੁਦ ਹੈ, ਆਪਣਾ ਮਾਈਂਡਸੈਟ ਬਣਾਓ ਕਿ ਮੈਂ ਖੁਦ ਨੂੰ ਹੈਲਦੀ ਬਣਾ ਕੇ ਹੀ ਰੱਖਣਾ ਹੈ, ਜੋ ਮਰਜ਼ੀ ਹੋ ਜਾਏ, ਮੈਂ ਇਹਨਾਂ ਬਿਮਾਰੀਆਂ ਤੋਂ ਜਾਂ ਇਹਨਾਂ ਦਵਾਈਆਂ ਤੋਂ ਛੁਟਕਾਰਾ ਲੈਣਾ ਹੀ ਲੈਣਾ ਹੈ। ਤਾਂ ਤੁਸੀਂ ਇਹ ਕਰ ਸਕਦੇ ਹੋ। ਜਦੋਂ ਅਸੀਂ ਇਹ ਸੋਚ ਲਾਂਗੇ ਤਾਂ ਇਹ ਹੋ ਵੀ ਜਾਏਗਾ, ਦਵਾਈਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਵੀ ਜਾਏਗਾ। ਬਸ ਕਰਨਾ ਕੀ ਹੈ, ਤੁਸੀਂ ਆਪਣੀ ਡਾਈਟ ਸਹੀ ਕਰਨੀ ਹੈ, ਆਪਣੇ ਸਵੇਰੇ, ਦੁਪਹਿਰੇ, ਸ਼ਾਮ ਦੀ ਡਾਈਟ ਜੋ ਹੈ ਹੈਲਦੀ ਰੱਖਣੀ ਹੈ, ਤਾਜ਼ਾ ਘਰ ਦਾ ਖਾਣਾ ਖਾਣਾ ਹੈ, ਸੈਲਡ ਖਾਣੇ ਹੈ, ਫਰੂਟਸ ਖਾਣੇ ਹੈ। ਇਹ ਜੋ ਚੰਗੀਆਂ ਚੀਜ਼ਾਂ ਸਾਡੀ ਬਾਡੀ ਵਿੱਚ ਜਾਣਗੀਆਂ, ਸਾਡੀ ਬਾਡੀ ਫਿਰ ਤੋਂ ਜੋ ਹੈ ਖੁਦ ਨੂੰ ਤੰਦਰੁਸਤ ਬਣਾਉਣ ਦਾ ਕੰਮ ਆਪਣੇ ਆਪ ਹੀ ਕਰੇਗੀ। ਪਾਣੀ ਚੰਗੀ ਮਾਤਰਾ ਵਿੱਚ ਜ਼ਰੂਰ ਪੀਓ ਔਰ ਫਿਜ਼ੀਕਲ ਐਕਟੀਵਿਟੀ, ਕੋਈ ਹਾਰਡ ਐਕਸਰਸਾਈਜ਼ ਦੀ ਲੋੜ ਨਹੀਂ ਹੈ, ਕੋਈ ਇਹ ਨਹੀਂ ਕਿ ਸਪੈਸ਼ਲ ਜਿਮ ਹੀ ਜਾਣਾ ਹੈ ਉਸਦੇ ਲਈ। ਤੁਸੀਂ ਅੱਧਾ ਪੌਣਾ ਘੰਟਾ ਵਾਕ ਵੀ ਕਰੋ ਅਗਰ, ਉਹ ਵੀ ਤੁਹਾਡੇ ਲਈ ਸਫੀਸ਼ੀਐਂਟ ਹੈ। ਥੋੜੀ ਬਹੁਤੀ ਤੁਸੀਂ ਬੈਠ ਕੇ ਐਕਸਰਸਾਈਜ਼ ਵੀ ਕਰ ਰਹੇ ਹੋ, ਉਹ ਵੀ ਤੁਹਾਡੀ ਬਾਡੀ ਲਈ ਸਫੀਸ਼ੀਐਂਟ ਹੈ। ਉਮੀਦ ਕਰਦੀ ਹਾਂ ਜਿਨ੍ਹਾਂ ਨੂੰ ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਹੈ, ਜ਼ਰੂਰ ਆਪਣੀ ਡਾਈਟ ਤੇ ਵੀ ਫੋਕਸ ਕਰ ਲਓ ਔਰ ਰੈਗੂਲਰ ਐਕਸਰਸਾਈਜ਼ ਜਾਂ ਵਾਕ ਥੋੜੀ ਬਹੁਤ ਤੁਸੀਂ ਜ਼ਰੂਰ ਕਰੋ। ਔਰ ਦੇਖੋ, ਦਹੀਂ ਆਪਣੀ ਡਾਈਟ ਵਿੱਚ ਜ਼ਰੂਰ ਰੱਖੋ ਔਰ ਅਖਰੋਟ ਜਿਹੜਾ ਹੈ, ਅਖਰੋਟ ਵੀ ਰਾਤ ਨੂੰ ਭਿਉਂ ਕੇ ਤੁਸੀਂ ਸਵੇਰੇ ਖਾਓ ਤਾਂ ਤੁਹਾਨੂੰ ਇਸ ਦੇ ਨਾਲ ਰਿਲੀਫ ਜ਼ਰੂਰ ਮਿਲੇਗਾ। ਅਮਰੂਦ ਔਰ ਐਪਲ ਦੀ ਤਾਂ ਮੈਂ ਗੱਲ ਕੀਤੀ ਹੀ ਸੀ, ਇਹ ਵੀ ਤੁਸੀਂ ਆਪਣੀ ਡਾਈਟ ਵਿੱਚ ਰੱਖੋ। ਸੈਲਡ ਜ਼ਰੂਰ ਖਾਣਾ ਚਾਹੀਦਾ ਹੈ।
ਤਾਂ ਕਿ ਸੈਲਡ ਤੋਂ ਸਾਡਾ ਡਾਈਜੈਸ਼ਨ ਸਹੀ ਰਹੇ। ਡਾਈਜੈਸ਼ਨ ਠੀਕ ਹੋਣ ਦੇ ਨਾਲ ਹੀ ਸਾਡੀਆਂ ਬਹੁਤ ਸਾਰੇ ਹੈਲਥ ਇਸ਼ੂਜ਼, ਬਹੁਤ ਸਾਰੀਆਂ ਬਿਮਾਰੀਆਂ ਸਾਡੇ ਤੋਂ ਦੂਰ ਹੋ ਸਕਦੀਆਂ ਨੇ। ਪਰ ਇੱਥੇ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਦੇ ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਅਗਰ ਤੁਸੀਂ ਆਪਣੀ ਡਾਈਟ ਵੀ ਸਹੀ ਕਰਕੇ ਦੇਖ ਲੈਂਦੇ ਹੋ, ਚੰਗੀਆਂ ਚੀਜ਼ਾਂ ਵੀ ਡਾਈਟ ਵਿੱਚ ਐਡ ਕਰ ਲੈਂਦੇ ਹੋ, ਐਕਸਰਸਾਈਜ਼ ਜਾਂ ਵਾਕ ਵੀ ਕਰਕੇ ਦੇਖ ਲੈਂਦੇ ਹੋ, ਕੰਟੀਨਿਊ ਇਹਨਾਂ ਨੂੰ ਕੁਝ ਚੀਜ਼ ਕਰਦੇ ਹੋ, ਫਿਰ ਵੀ ਅਗਰ ਤੁਹਾਨੂੰ ਪ੍ਰੋਬਲਮ ਨਹੀਂ ਹੈ, ਫਿਰ ਤੁਸੀਂ ਡਾਕਟਰ ਨੂੰ ਕੰਸਲਟ ਟਾਈਮਲੀ ਜ਼ਰੂਰ ਕਰ ਲਓ, ਤਾਂ ਕਿ ਡਾਕਟਰ ਫਰਦਰ ਤੁਹਾਡੇ ਬਲੱਡ ਟੈਸਟ ਕਰਵਾ ਕੇ ਪਤਾ ਲਗਾ ਸਕਣ ਕਿ ਆਖਿਰ ਪ੍ਰੋਬਲਮ ਕਿੱਥੇ ਹੈ ਤੇ ਉਸ ਰੂਟ ਕਾਜ਼ ਦੇ ਉੱਪਰ ਉਸ ਦੇ ਉੱਪਰ ਕੰਮ ਕੀਤਾ ਜਾ ਸਕੇ ਤੇ ਤੁਸੀਂ ਉਸ ਹੈਲਥ ਇਸ਼ੂ ਤੋਂ ਛੁਟਕਾਰਾ ਜ਼ਰੂਰ ਪਾ ਸਕੋ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਪੈਰਾਂ ਵਿੱਚ ਜਲਨ ਦੀ ਪ੍ਰੋਬਲਮ ਇੰਨੀ ਵੱਡੀ ਪ੍ਰੋਬਲਮ ਵੀ ਨਹੀਂ ਹੈ ਕਿ ਤੁਸੀਂ ਸੋਚੋ ਕਿ ਮੈਨੂੰ ਪਤਾ ਨਹੀਂ ਕੀ ਹੋ ਗਿਆ। ਕਿਤੇ ਨਾ ਕਿਤੇ ਤੁਹਾਡਾ ਸ਼ਾਇਦ ਖਾਣ ਪੀਣ ਦਾ ਤਰੀਕਾ ਸਹੀ ਨਹੀਂ ਹੈ, ਤੁਹਾਡਾ ਲਾਈਫ ਸਟਾਈਲ ਸ਼ਾਇਦ ਸਹੀ ਨਹੀਂ ਹੈ, ਤੁਸੀਂ ਫਿਜ਼ੀਕਲ ਐਕਟੀਵਿਟੀ ਨਹੀਂ ਕਰ ਰਹੇ ਹੋ, ਉਹ ਵੀ ਕਾਰਨ ਬਣ ਜਾਂਦਾ ਹੈ। ਆਪਣੀ ਡਾਈਟ ਸਹੀ ਕਰਕੇ ਤੁਸੀਂ ਖੁਦ ਨੂੰ ਢੇਰੋਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਜੇਕਰ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।